ਸਤਿ ਸ਼੍ਰੀ ਅਕਾਲ ਦਰਸ਼ਕੋ, ਪ੍ਰੋਗਰਾਮ ਅੱਜ ਦੇ ਮੁੱਦੇ 'ਚ ਤੁਹਾਡਾ ਸਵਾਗਤ। ਮੈਂ ਗੁਰਮੁਖ ਸਿੰਘ ਰੁਪਾਣਾ। ਦਰਸ਼ਕੋ, ਅੱਜ ਗੱਲ ਕਰਾਂਗੇ ਕਿ ਪਾਣੀ ਦੀ ਵੰਡ ਨੂੰ ਲੈ ਕੇ, ਪਾਣੀ ਦੇ ਮੁੱਦੇ ਨੂੰ ਲੈ ਕੇ, ਜਿੱਥੇ ਭਾਰਤ ਤੇ ਪਾਕਿਸਤਾਨ ਵਿੱਚ ਜੰਗ ਛਿੜੀ ਹੋਈ ਹੈ। ਭਾਰਤ ਕਹਿ ਰਿਹਾ ਕਿ ਤੁਹਾਡਾ ਸਿੰਧ ਜਲ ਸਮਝੌਤਾ ਰੱਦ ਕਰ ਦੇਣਾ ਹੈ ਤੇ ਪੂਰੇ ਪਾਕਿਸਤਾਨ ਨੂੰ ਸੋਕਾ ਪਾ ਦੇਣਾ, ਤੇ ਉਸੇ ਤਹਿਤ ਹੁਣ ਹਰਿਆਣਾ ਤੇ ਪੰਜਾਬ ਵਿੱਚ ਵੀ ਪਾਣੀ ਦੀ ਵੰਡ ਨੂੰ ਲੈ ਕੇ ਕਸ਼ਮਕਸ਼ ਸ਼ੁਰੂ ਹੋ ਗਿਆ ਹੈ। ਦੋਨੋਂ ਰਾਜਾਂ ਦੇ ਮੁੱਖ ਮੰਤਰੀ ਆਹਮੋ ਸਾਹਮਣੇ ਨੇ। ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਤੇ ਹਰਿਆਣਾ ਦੇ ਮੁੱਖ ਮੰਤਰੀ ਨਾਇਬ ਸਿੰਘ ਸੈਣੀ ਸਮੇਤ ਸਮੁੱਚੀ ਲੀਡਰਸ਼ਿਪ ਪਾਣੀ ਦੇ ਮਾਮਲੇ ਨੂੰ ਲੈ ਕੇ ਆਹਮੋ ਸਾਹਮਣੇ ਹੈ। ਆਖਿਰ ਹੈ ਕੀ ਹੈ ਜਿਹੜਾ ਪਾਣੀ ਦੀ ਵੰਡ ਦਾ ਮਸਲਾ ਹੈ ਕੀ ਹੈ? ਜਦੋਂ ਪੰਜਾਬ, ਹਰਿਆਣਾ ਤੇ ਰਾਜਸਥਾਨ ਪਾਣੀ ਦੀ ਵੰਡ ਹੋਈ ਤਾਂ ਅਲੱਗ-ਅਲੱਗ ਰਾਜਾਂ ਨੂੰ ਪਾਣੀ ਦਾ ਕੋਟਾ ਨਿਰਧਾਰਤ ਹੋਇਆ, ਜਿਹਦੇ ਵਿੱਚ ਪੰਜਾਬ ਦੇ ਹਿੱਸੇ 5512 MAF ਪਾਣੀ ਆਇਆ, ਹਰਿਆਣਾ ਦੇ ਹਿੱਸੇ 2987 MAF ਪਾਣੀ ਆਇਆ ਤੇ ਰਾਜਸਥਾਨ ਦੇ ਹਿੱਸੇ 3398 MAF ਪਾਣੀ ਦਾ ਕੋਟਾ ਨਿਰਧਾਰਤ ਕੀਤਾ ਗਿਆ। ਹੁਣ ਇਹ ਨਿਰਧਾਰਤ ਜਿਹੜਾ ਕੋਟਾ ਕਿੰਨੇ ਦੇਰ ਲਈ? ਇਹ 1 ਸਾਲ, ਯਾਨੀ ਕਿ 21 ਮਈ ਤੋਂ 21 ਮਈ ਤੱਕ ਜਿਹੜਾ ਇਹ ਕੋਟਾ ਪਾਣੀ ਦਾ ਮਿਲਦਾ, ਹਰ ਸਾਲ ਮਿਲਦਾ। ਪਰ ਇਸ ਵਾਰ ਹਰਿਆਣਾ ਨੇ ਆਪਣਾ ਕੋਟਾ ਨਿਰਧਾਰਤ ਸਮੇਂ ਤੋਂ ਪਹਿਲਾਂ ਪੂਰਾ ਕਰ ਲਿਆ। ਇਕੱਲਾ ਪੂਰਾ ਹੀ ਨਹੀਂ ਕੀਤਾ, ਬਲਕਿ ਕੋਟੇ ਤੋਂ ਵੱਧ ਪਾਣੀ ਹਰਿਆਣਾ ਨੇ ਖਰਚ ਕਰ ਲਿਆ। ਪੰਜਾਬ ਦੇ ਵਿੱਚ 5512 MAF ਦੇ ਬਦਲੇ ਹੁਣ ਤੱਕ 4925 MAF ਪਾਣੀ ਖਰਚ ਕੀਤਾ ਗਿਆ। ਹਰਿਆਣਾ, ਜਿਹਦਾ ਕੋਟਾ 2987 MAF ਬਣਦਾ, ਉਹਨੇ ਹੁਣ ਤੱਕ 3091 MAF ਖਰਚ ਕਰ ਲਿਆ, ਜਦਕਿ ਰਾਜਸਥਾਨ 3398 ਚੋਂ 3378 ਦੇ ਆਸ-ਪਾਸ ਆਪਣਾ MAF quota ਜਿਹੜਾ ਉਹ ਪੂਰਾ ਕਰ ਚੁੱਕਿਆ। ਸਮਾਂ ਅਜੇ ਬਾਕੀ ਹੈ, ਲਗਭਗ 20 ਤੋਂ 25 ਦਿਨ ਅਜੇ ਬਾਕੀ ਨੇ, ਕਿਉਂਕਿ 21 ਮਈ ਨੂੰ ਦੂਜਾ ਕੋਟਾ ਸ਼ੁਰੂ ਹੋਣਾ ਹੈ ਔਰ ਇਸ 20-25 ਦਿਨਾਂ ਦੇ ਦਰਮਿਆਨ ਹਰਿਆਣਾ, ਪੰਜਾਬ ਤੇ ਹੋਰ ਨਾਲ ਲੱਗਦੇ ਜਿਹੜੇ ਖੇਤੀਬਾੜੀ ਵਾਲੇ ਇਲਾਕੇ ਨੇ, ਉਹਨਾਂ ਦੇ ਵਿੱਚ ਝੋਨੇ ਦੀ ਲਵਾਈ ਸ਼ੁਰੂ ਹੋਣੀ ਹੈ। ਜਦੋਂ ਕਿ ਝੋਨੇ ਦੀ ਲਵਾਈ ਦੇ ਦਰਮਿਆਨ ਪਾਣੀ ਦੀ ਕਿੱਲਤ ਤੇ ਪਾਣੀ ਦੀ ਲੋੜ ਵੱਧ ਜਾਂਦੀ ਹੈ। ਸੋ ਇਸ ਕਰਕੇ ਜੇਕਰ ਹਰਿਆਣਾ ਦੀ ਗੱਲ ਕਰੀਏ ਤਾਂ ਹਰਿਆਣਾ ਆਪਣਾ ਕੋਟਾ ਖਤਮ ਕਰ ਚੁੱਕਿਆ ਹੈ ਤੇ ਹਰਿਆਣਾ ਨੇ ਇੱਕ ਡਿਮਾਂਡ ਭੇਜੀ BBMB ਨੂੰ ਕਿ ਸਾਨੂੰ 4000 ਕਿਊਸਕ ਦੇ ਲਗਭਗ ਪਾਣੀ ਹੋਰ ਦਿੱਤਾ ਜਾਵੇ।
ਮਾਮਲਾ ਵਿਚਾਰਾਧੀਨ ਹੈ, ਪਰ ਇਸੇ ਮਾਮਲੇ ਨੂੰ ਲੈ ਕੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਸਾਹਮਣੇ ਆਏ ਤੇ ਉਹਨਾਂ ਨੇ ਕਿਹਾ ਕਿ ਪਾਣੀ ਦੀ ਸਾਡੇ ਕੋਲ ਇੱਕ ਬੂੰਦ ਨਹੀਂ। ਉਹਨਾਂ ਨੇ ਕਿਹਾ ਕਿ ਹਰਿਆਣਾ ਨੇ 8500 ਕਿਊਸਕ ਹੋਰ ਪਾਣੀ ਮੰਗਿਆ, ਪਰ ਸਾਡੇ ਕੋਲ ਪਾਣੀ ਨਹੀਂ ਹੈ। ਉਹਨਾਂ ਦਾ ਕਹਿਣਾ ਕਿ ਸਾਡੀਆਂ ਨਹਿਰਾਂ ਸੁੱਕੀਆਂ ਪਈਆਂ, ਸਾਡੇ ਡੈਮ, ਚਾਹੇ ਉਹ ਪੌਂਗ ਡੈਮ ਹੋਵੇ ਚਾਹੇ ਰਣਜੀਤ ਸਾਗਰ ਡੈਮ ਹੋਵੇ, ਉਹਨਾਂ ਦੇ ਵਿੱਚ ਪਾਣੀ ਪਹਿਲਾਂ ਹੀ ਘੱਟ ਆ। ਇਸ ਕਰਕੇ BBMB ਦੇ ਰਾਹੀਂ ਦਬਾਅ ਪਾਉਣਾ ਬੰਦ ਕੀਤਾ ਜਾਵੇ। ਸੋ ਆਓ ਸੁਣਦੇ ਹਾਂ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਪਾਣੀ ਦੇ ਮੁੱਦੇ ਨੂੰ ਲੈ ਕੇ ਕੀ ਕਹਿੰਦੇ ਆ।
ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਮੈਂ ਤੁਹਾਡਾ ਆਪਣਾ ਭਗਵੰਤ ਮਾਨ। ਦੋਸਤੋ, ਇੱਕ ਬੜੇ ਗੰਭੀਰ ਵਿਸ਼ੇ ਤੇ ਤੁਹਾਡੇ ਨਾਲ ਗੱਲ ਕਰਨੀ ਹੈ। ਭਾਰਤੀ ਜਨਤਾ ਪਾਰਟੀ ਵੱਲੋਂ, ਬੀਜੇਪੀ ਵੱਲੋਂ ਪੰਜਾਬ ਨਾਲ ਇੱਕ ਹੋਰ ਕੋਝੀ ਚਾਲ ਚੱਲਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਜਿਹਨੂੰ ਕਿ ਅਸੀਂ ਕਾਮਯਾਬ ਨਹੀਂ ਹੋਣ ਦੇਣਾ। ਮੈਂ ਥੋੜ੍ਹਾ ਜਿਹਾ ਡਿਟੇਲ 'ਚ ਤੁਹਾਨੂੰ ਸਮਝਾ ਦਿੰਦਾ। ਬੀਜੇਪੀ ਜ਼ਬਰਦਸਤੀ ਪੰਜਾਬ ਦੇ ਉੱਤੇ ਦਬਾਅ ਬਣਾ ਰਹੀ ਹੈ ਕਿ ਉਹ ਭਾਖੜਾ ਬਿਆਸ ਮੈਨੇਜਮੈਂਟ ਬੋਰਡ ਰਾਹੀਂ ਉਹ ਦਬਾਅ ਬਣਾਇਆ ਜਾ ਰਿਹਾ ਹੈ ਕਿ ਤੁਸੀਂ ਹਰਿਆਣਾ ਨੂੰ ਪਾਣੀ ਦਿਓ, ਹੋਰ ਪਾਣੀ ਦਿਓ, ਵਾਧੂ ਪਾਣੀ ਦਿਓ। ਜਦ ਕਿ ਹਰਿਆਣਾ ਜਿਹੜਾ ਉਹ ਆਪਣਾ ਪਾਣੀ ਹਿੱਸੇ ਦਾ ਸਾਰਾ ਵਰਤ ਚੁੱਕਿਆ। ਇਹ ਜਿਹੜਾ ਪਾਣੀਆਂ ਦਾ ਹਿਸਾਬ ਕਿਤਾਬ ਹੁੰਦਾ, ਜਿਹੜਾ ਅੰਕੜਾ ਹੁੰਦਾ, ਇਹ 21 ਮਈ ਤੋਂ 21 ਮਈ ਤੱਕ ਹੁੰਦਾ। ਹਰ 21 ਮਈ, ਹਰ ਸਾਲ 21 ਮਈ ਤੋਂ ਅਗਲੇ 21 ਮਈ ਤੱਕ ਦਾ ਕੋਟਾ ਹੁੰਦਾ ਕਿ ਇੰਨਾ ਪਾਣੀ ਜਿਹੜਾ ਉਹ ਹਰਿਆਣੇ ਨੂੰ ਦੇਣਾ, ਇੰਨਾ ਰਾਜਸਥਾਨ ਨੂੰ ਦੇਣਾ, ਜੋ ਪੰਜਾਬ ਨੇ ਐਗਰੀਮੈਂਟ ਕੀਤੇ ਹੋਏ। ਪਰ ਕਿਉਂਕਿ ਪਹਿਲਾਂ ਕੋਈ ਹਿਸਾਬ ਕਿਤਾਬ ਰੱਖਿਆ ਹੀ ਨਹੀਂ ਗਿਆ, ਪਹਿਲਾਂ ਬਾਦਲ ਵੇਲੇ, ਕੈਪਟਨ ਵੇਲੇ ਕੋਈ ਚੱਕਰ ਹੀ ਨਹੀਂ ਸੀ, ਉਹ ਵਾਧੂ ਪਾਣੀ ਯੂਜ਼ ਕਰ ਲੈਂਦੇ ਸੀ ਤੇ ਇੱਧਰੋਂ ਵੀ ਕੋਈ ਚੱਕਰ ਨਹੀਂ ਸੀ, ਆਪਸ 'ਚ ਰਲੇ ਮਿਲੇ ਹੋਏ ਸੀ। ਪਰ ਹੁਣ ਅਸੀਂ ਆਪਣਾ ਨਹਿਰੀ ਸਿਸਟਮ ਠੀਕ ਕਰ ਲਿਆ। ਸਾਡੇ ਟੇਲਾਂ ਤੇ ਪਾਣੀ ਪਹੁੰਚ ਰਿਹਾ, ਹਰ ਰੋਜ਼ ਪਾਈਪਾਂ ਦੱਬੀਆਂ ਜਾ ਰਹੀਆਂ ਨੇ, ਕੱਸੀਆਂ 'ਚ ਪਾਣੀ ਆ ਰਿਹਾ, 30-30 ਸਾਲਾਂ ਬਾਅਦ, 40-40 ਸਾਲਾਂ ਬਾਅਦ ਪਾਣੀ ਪਹੁੰਚ ਰਿਹਾ। ਤਾਂ ਉਹਨਾਂ ਨੇ ਕੀ ਕੀਤਾ, ਹਰਿਆਣੇ ਨੇ ਆਪਣੇ ਹਿੱਸੇ ਦਾ ਪਾਣੀ ਮਾਰਚ ਦੇ ਵਿੱਚ ਹੀ ਜਿਹੜਾ ਉਹ ਸਾਰਾ ਵਰਤ ਲਿਆ ਤੇ ਉਹ ਹੁਣ ਅਪ੍ਰੈਲ ਤੇ ਮਈ ਤੱਕ ਕਹਿੰਦੇ ਸਾਨੂੰ ਵਾਧੂ ਪਾਣੀ ਦਿਓ। ਅਸੀਂ ਕਿਹਾ ਵੀ ਤੁਸੀਂ ਉਸ ਵੇਲੇ ਆਪਣਾ ਪਾਣੀ ਜਿਹੜਾ ਉਹ ਸੰਜਮ ਨਾਲ ਯੂਜ਼ ਕਰਨਾ ਸੀ, ਕਿਫਾਇਤੀ ਤਰੀਕੇ ਨਾਲ ਯੂਜ਼ ਕਰਨਾ ਸੀ, ਇਸਤੇਮਾਲ ਕਰਨਾ ਸੀ। ਅਸੀਂ ਵਾਧੂ ਪਾਣੀ ਹੁਣ ਕਿੱਥੋਂ ਦੇ ਦਈਏ? ਸਾਡੇ ਵੀ ਆਪਣੀ ਫਸਲ ਆ ਰਹੀ ਹੈ ਹੁਣ ਝੋਨੇ ਦੀ, ਸਾਨੂੰ ਵੀ ਹੁਣ ਨਹਿਰਾਂ ਦੇ ਵਿੱਚ ਪਾਣੀ ਦੀ ਡਿਮਾਂਡ ਆਉਣ ਲੱਗ ਗਈ। ਸੋ ਇਸ ਕਰਕੇ ਬੀਜੇਪੀ ਜਿਹੜੀ ਆ ਉਹ ਭਾਖੜਾ ਬਿਆਸ ਮੈਨੇਜਮੈਂਟ ਬੋਰਡ ਰਾਹੀਂ ਦਬਾਅ ਪਾ ਰਹੀ ਹੈ ਕਿ ਸਾਨੂੰ ਵਾਧੂ ਪਾਣੀ ਦਿਓ, ਜੋ ਕਿ ਅਸੀਂ ਨਹੀਂ ਦੇ ਸਕਦੇ। ਮੈਂ ਗੱਲ ਕਲੀਅਰ ਕਰਨੀ ਚਾਹੁੰਦਾ ਪੰਜਾਬ ਦਾ ਮੁੱਖ ਮੰਤਰੀ ਹੋਣ ਦੇ ਨਾਤੇ ਕਿ ਇੱਕ ਬੂੰਦ ਵੀ ਪਾਣੀ ਸਾਡੇ ਕੋਲੇ ਫਾਲਤੂ ਨਹੀਂ ਹੈਗਾ।
ਤੇ ਅਸੀਂ ਆਪਣੇ ਲਈ ਪਾਣੀ ਇਸਤੇਮਾਲ ਕਰ ਰਹੇ ਹਾਂ ਆਪਣਾ। ਅਸੀਂ ਆਲਰੇਡੀ ਤੁਹਾਨੂੰ ਤੁਹਾਡੇ ਹਿੱਸੇ ਦਾ ਪਾਣੀ ਦੇ ਚੁੱਕੇ ਹਾਂ, ਤੁਸੀਂ ਤਾਂ 2 ਮਹੀਨੇ ਪਹਿਲਾਂ ਹੀ ਵਰਤ ਚੁੱਕੇ ਹੋ। ਹੁਣ ਵੀ ਅਸੀਂ ਮਾਨਵਤਾ ਦੇ ਆਧਾਰ ਤੇ ਪੀਣ ਲਾਇਕ ਪਾਣੀ ਅਸੀਂ 4000 ਕਿਊਸਕ ਦੇ ਰਹੇ ਹਾਂ। ਚਲੋ ਪੀਣ ਜੋਗਾ ਅਸੀਂ ਕਿਸੇ ਨੂੰ ਰੋਕ ਨਹੀਂ ਸਕਦੇ, ਕੁਦਰਤ ਹੈ, ਅਸੀਂ ਪਾਣੀ ਤੋਂ ਪਿਆਸਾ ਨਹੀਂ ਮਰਨਾ। ਪਰ ਮੈਂ ਕਹਿਣਾ ਚਾਹੁੰਦਾ ਬੀਜੇਪੀ ਨੂੰ ਕਿ ਜਿਹੜਾ ਤੁਸੀਂ ਕਹਿੰਦੇ ਹੋ ਪਾਕਿਸਤਾਨ ਤੋਂ ਅਸੀਂ ਪਾਣੀ ਖੋਹ ਲਿਆ, ਪਾਕਿਸਤਾਨ ਨੂੰ ਅਸੀਂ ਪਾਣੀ ਜਾਣ ਨਹੀਂ ਦੇਣਾ, ਉਹ ਪਾਣੀ ਤੁਸੀਂ ਸਾਨੂੰ ਦੇ ਦਿਓ, ਸਾਡੇ ਡੈਮਾਂ ਨੂੰ ਭਰ ਦਿਓ, ਅਸੀਂ ਅੱਗੇ ਦੇ ਦਾਂਗੇ। ਇੱਕ ਮੈਂ ਹੋਰ ਅੰਕੜਾ ਤੁਹਾਨੂੰ ਦੱਸਣਾ ਚਾਹੁੰਦਾ ਕਿ ਪਿਛਲੇ ਸਾਲ ਅੱਜ ਦੀ ਤਰੀਕ ਦੇ ਵਿੱਚ ਪੌਂਗ ਡੈਮ ਤੇ ਰਣਜੀਤ ਸਾਗਰ ਡੈਮ, ਰਣਜੀਤ ਸਾਗਰ ਡੈਮ 'ਚ ਪਿਛਲੇ ਸਾਲ ਅੱਜ ਦੇ ਦਿਨ ਜਿੰਨਾ ਪਾਣੀ ਸੀ ਉਹ ਤੋਂ 39 ਫੁੱਟ ਘੱਟ ਹੈ। ਪੌਂਗ ਡੈਮ ਦੇ ਵਿੱਚ 24 ਫੁੱਟ ਘੱਟ ਹੈ ਪਿਛਲੇ ਸਾਲ ਨਾਲੋਂ। ਤਾਂ ਅਸੀਂ ਕਿੱਥੋਂ ਦੇ ਦਈਏ ਪਾਣੀ? ਪਰ ਕਿਉਂਕਿ ਅਸੀਂ ਆਪਣਾ ਨਹਿਰੀ ਸਿਸਟਮ ਠੀਕ ਕਰ ਲਿਆ, ਇਸ ਕਰਕੇ ਪਾਣੀ ਅਸੀਂ ਇਸਤੇਮਾਲ ਬਹੁਤ ਕਰ ਰਹੇ ਹਾਂ। ਪੰਜਾਬ ਸਭ ਤੋਂ ਵੱਧ ਹਿਸਟਰੀ 'ਚ ਸਭ ਤੋਂ ਵੱਧ ਪਾਣੀ ਇਸਤੇਮਾਲ ਇਸ ਸਾਲ ਕੀਤਾ ਹੈ ਔਰ ਕਰਾਂਗੇ ਹੁਣ ਅੱਗੇ। ਸੋ ਸਾਡੇ ਕੋਲੇ ਕੋਈ ਇੱਕ ਬੂੰਦ ਵੀ ਹੈ ਨਹੀਂ ਫਾਲਤੂ ਜਿਹੜੀ ਅਸੀਂ ਤੋਂ ਜਿਹੜੀ ਹੈ ਹਰਿਆਣੇ ਨੂੰ ਦੇ ਦਈਏ। ਬੀਜੇਪੀ, ਭਾਰਤੀ ਜਨਤਾ ਪਾਰਟੀ ਨੂੰ ਮੈਂ ਇਹ ਕਹਿਣਾ ਚਾਹੁੰਦਾ ਕਿ ਉਹ ਫਾਲਤੂ ਦਾ ਸਾਡੇ ਤੇ ਦਬਾਅ ਨਾ ਪਾਵੇ, ਅਸੀਂ ਦਬਾਅ ਚ ਆਉਣ ਵਾਲੇ ਹੈ ਨਹੀਂ। ਔਰ ਮੈਂ ਇੱਕ ਵਾਰੀ ਫੇਰ ਕਲੀਅਰ ਕਰ ਦਿੰਦਾ ਕਿ ਤੁਸੀਂ ਜਿਹੜੀ ਤੁਸੀਂ ਇੰਡਸ ਵਾਟਰ ਦੀ ਜਿਹੜੀ ਟ੍ਰੀਟੀ ਰੱਦ ਕੀਤੀ ਹੈ ਪਾਕਿਸਤਾਨ ਨਾਲ, ਇੱਕ ਪਾਸੇ ਤੁਸੀਂ ਕਹਿੰਦੇ ਹੋ ਕਿ ਅਸੀਂ ਉਧਰੋਂ ਪਾਣੀ ਰੋਕਾਂਗੇ, ਤਾਂ ਉਹ ਕਿਹੜਾ ਉੱਪਰ ਦੀ ਚੱਕ ਕੇ ਹਰਿਆਣੇ ਨੂੰ ਦੇ ਦੋਗੇ? ਉਹ ਸਾਡੇ ਥਰੂ ਹੀ ਜਾਣਾ ਪਊਗਾ ਨਾ ਗ੍ਰੈਵਿਟੀ ਦੇ ਮੁਤਾਬਕ। ਤੁਸੀਂ ਸਾਡੇ ਜਿਹੜੇ ਸਾਰੇ ਡੈਮਾਂ ਨੂੰ ਪਾਣੀ ਦੇ ਦਿਓ, ਚਨਾਬ ਦਾ ਦੇ ਦਿਓ, ਕਸ਼ਮੀਰ ਦਾ ਦੇ ਦਿਓ, ਉੱਜ ਦਰਿਆ ਦਾ ਦੇ ਦਿਓ, ਸਾਡੇ ਡੈਮ ਭਰ ਜਾਣਗੇ, ਅਸੀਂ ਅੱਗੇ ਕਰ ਦਾਂਗੇ। ਸੋ ਇਸ ਕਰਕੇ ਸਾਡੇ ਕੋਲ ਇਸ ਵਕਤ ਜਿਸ ਵੇਲੇ ਤੱਕ ਮੈਂ ਇਹ ਵੀਡੀਓ ਬਣਾ ਰਿਹਾ, ਸਾਡੇ ਕੋਲੇ ਇੱਕ ਬੂੰਦ ਵੀ ਪਾਣੀ ਫਾਲਤੂ ਨਹੀਂ ਹੈਗਾ। ਔਰ ਇੱਧਰੋਂ ਉੱਧਰੋਂ ਤੁਹਾਡੇ ਕੋਲੇ ਹੋਰ ਬਥੇਰੇ ਸਾਧਨ ਨੇ, ਤੁਸੀਂ ਉੱਧਰੋਂ ਉੱਧਰੋਂ ਲੈ ਲਓ, ਸਾਡੇ ਕੋਲ ਤਾਂ ਇਹੀ ਪਾਣੀ ਹੈ। ਅਸੀਂ ਉਹੀ ਪਾਣੀ ਇਸਤੇਮਾਲ ਆਪਣਾ ਜਿਹੜਾ ਉਹ ਸਾਡਾ ਜਿਹੜਾ ਝੋਨੇ ਦੇ ਸੀਜ਼ਨ 'ਚ ਕਰਾਂਗੇ। ਔਰ ਪੰਜਾਬ ਦੇ ਕਿਸਾਨਾਂ ਨੂੰ ਖੇਤੀ ਵਾਸਤੇ ਪਾਣੀ ਦੀ ਅਸੀਂ ਕਮੀ ਨਹੀਂ ਆਉਣ ਦਿੰਦੇ। ਨਹਿਰੀ ਪਾਣੀ ਖਾਸ ਤੌਰ ਤੇ ਜਿੱਥੇ ਜਿੱਥੇ ਵੀ ਪਹੁੰਚਿਆ, ਉਹ ਪਾਣੀ ਦੀ ਡਿਮਾਂਡ ਸਾਨੂੰ ਆਉਣੀ ਸ਼ੁਰੂ ਹੋ ਗਈ, ਅਸੀਂ ਹੁਣ ਪਾਣੀ ਛੱਡਣ ਲੱਗੇ ਹਾਂ। ਤੇ ਇਸ ਕਰਕੇ ਸਾਡੇ ਤੋਂ ਇੱਕ ਬੂੰਦ ਵੀ ਪਾਣੀ ਫਾਲਤੂ ਦੀ ਉਮੀਦ ਨਾ ਕਰੋ। ਤੁਸੀਂ ਆਪਣਾ ਪ੍ਰਬੰਧ ਇੱਧਰੋਂ ਉੱਧਰੋਂ ਕਰੋ, ਜਾਂ ਤੁਸੀਂ ਜਿਹੜਾ ਤੁਸੀਂ ਕਹਿੰਦੇ ਹੋ ਕਿ ਅਸੀਂ ਰੋਕਾਂਗੇ ਉੱਪਰੋਂ ਪਾਣੀ ਚਨਾਬ ਦਾ, ਜਿਹਲਮ ਦਾ, ਉੱਜ ਦਾ, ਕਸ਼ਮੀਰ ਨਦੀ ਦਾ, ਉਹ ਸਾਰੀਆਂ ਤੁਸੀਂ ਇੱਧਰ ਨੂੰ ਡਾਈਵਰਟ ਕਰ ਦਿਓ ਸਾਡੇ ਵੱਲ, ਤਾਂ ਸਾਡੇ ਡੈਮ ਭਰ ਜਾਣਗੇ ਤਾਂ ਅਸੀਂ ਅੱਗੇ ਕਰ ਦਾਂਗੇ। ਪਰ 21 ਮਈ ਤੋਂ 21 ਮਈ ਤੱਕ ਦਾ ਜਿਹੜਾ ਅੰਕੜਾ ਹੈ, ਉਹਦੇ ਮੁਤਾਬਕ ਤੁਸੀਂ ਆਪਣਾ ਪਾਣੀ ਹਿੱਸੇ ਦਾ ਬਲਕਿ 103% ਵਰਤ ਚੁੱਕੇ ਹੋ, ਹਿੱਸੇ ਤੋਂ ਵੀ ਵੱਧ ਉਹ ਮਾਰਚ ਦੇ ਵਿੱਚ ਹੀ ਤੁਸੀਂ ਆਪਣਾ ਕੋਟਾ ਖਤਮ ਕਰ ਚੁੱਕੇ ਹੋ। ਹੋਰ ਸਾਡੇ ਕੋਲ ਕੋਈ ਪਾਣੀ ਨਹੀਂ।
ਸੋ ਮੁੱਖ ਮੰਤਰੀ ਪੰਜਾਬ ਨੇ ਪਾਣੀ ਦਾ ਮੁੱਦਾ ਚੁੱਕਿਆ ਤੇ ਨਾਲ ਦੀ ਨਾਲ ਹਰਿਆਣਾ ਦੇ ਮੁੱਖ ਮੰਤਰੀ ਨਾਇਬ ਸਿੰਘ ਸੈਣੀ ਵੀ ਸਾਹਮਣੇ ਆਏ। ਉਹਨਾਂ ਨੇ ਕਿਹਾ ਕਿ ਜੇਕਰ ਸਾਨੂੰ ਵਾਧੂ ਪਾਣੀ ਦੇ ਦਿੱਤਾ ਜਾਵੇ ਤਾਂ ਜਲ ਭੰਡਾਰ ਤੇ ਕੋਈ ਅਸਰ ਨਹੀਂ ਹੋਵੇਗਾ। ਇੱਕ ਝਾਤ ਮਾਰਦੇ ਹਾਂ ਮੁੱਖ ਮੰਤਰੀ ਹਰਿਆਣਾ ਕੀ ਕਹਿੰਦੇ ਆ।
पंजाब के मुख्यमंत्री श्री भगवंत मान द्वारा जल वितरण के संबंध में दिया गया बयान आश्चर्यजनक है। वह इस विषय को राजनीतिक रंग देने की कोशिश कर रहे हैं। मैं स्पष्ट करना चाहता हूं कि SYL का मुद्दा माननीय सर्वोच्च न्यायालय की देखरेख में है, परंतु ये SYL के पानी का विषय है ही नहीं। यह विषय पीने के पानी का है। मैं बताना चाहता हूं कि हर वर्ष अप्रैल, मई और जून के महीने में हरियाणा कॉन्टैक्ट पॉइंट पर 9000 क्यूसिक पानी BBMB द्वारा दिया जाता है। मान साहब, वर्ष 2022, 23 और 24 में कभी भी अप्रैल, मई और जून के माह में आज तक हरियाणा कॉन्टैक्ट पॉइंट पर 9000 क्यूसिक से कम पानी नहीं दिया गया है। जो पानी BBMB HCP पर भेजता है, उसमें दिल्ली के पीने के पानी का हिस्सा 500 क्यूसिक है, राजस्थान के पीने के पानी का हिस्सा 800 क्यूसिक है और खुद पंजाब के पीने के पानी का हिस्सा 400 क्यूसिक है। इसी प्रकार हरियाणा के पीने के पानी का हिस्सा 6800 क्यूसिक ही रह जाता है। मान साहब द्वारा यह दावा किया गया कि हरियाणा अपने हिस्से के पीने का पानी मार्च में ही उपयोग कर चुका है। यह बयान तथ्यों से परे है। वास्तविकता यह है कि हरियाणा को अभी तक उसका पूरा हिस्सा प्राप्त ही नहीं हुआ है। पिछले एक सप्ताह में हरियाणा को केवल 4000 क्यूसिक ही पीने का पानी प्राप्त हुआ है, जो हरियाणा की कुल मांग का लगभग 60% है। यदि BBMB Haryana की मांग के अनुसार शेष पानी उपलब्ध कराता है तो यह भाखड़ा डैम के जल भंडार का मात्र 0.0001% होगा। इससे भाखड़ा के जल भंडार पर कोई प्रभाव नहीं पड़ेगा। यदि हरियाणा के कॉन्टैक्ट पॉइंट पर कम पानी आता है तो दिल्ली में भी पीने के पानी की आपूर्ति प्रभावित होगी। मान साहब, जब तक दिल्ली में आम आदमी पार्टी की सरकार थी तब तक दिल्ली जाने वाले पानी पर आपकी सरकार को कोई आपत्ति नहीं थी, लेकिन अब दिल्ली में आम आदमी पार्टी की सरकार हार गई है तो दिल्ली की जनता को सजा देने के लिए मान साहब यह बयानबाजी क्यों कर रहे हैं? मान साहब ने पोंग और रणजीत सागर डैम में पानी का जल स्तर कम होने की वकालत तो की है, परंतु यह नहीं बताया कि भाखड़ा डैम की क्या स्थिति है, क्योंकि हरियाणा को पीने का पानी भाखड़ा डैम से मिलता है, न कि पौंग डैम या रणजीत सागर डैम से। मैं यह बताना चाहता हूं कि राज्यों की मांग हर 15 दिन में कम या ज़्यादा होती रहती है, जिससे बीबीएम द्वारा गठित एक तकनीकी कमेटी द्वारा तय किया जाता है।
ਸੋ ਤੁਸੀਂ ਸੁਣਿਆ ਕਿ ਹਰਿਆਣਾ ਦੇ ਮੁੱਖ ਮੰਤਰੀ ਨਾਇਬ ਸਿੰਘ ਸੈਣੀ, ਉਹਨਾਂ ਨੇ ਕਿਹਾ ਕਿ ਜੇਕਰ ਹਰਿਆਣਾ ਨੂੰ 4000 ਕਿਊਸਕ ਪਾਣੀ ਮਿਲ ਜਾਵੇ ਤਾਂ ਜਲ ਭੰਡਾਰਨ ਤੇ ਕੋਈ ਅਸਰ ਨਹੀਂ ਪਵੇਗਾ, ਕੋਈ ਬਹੁਤਾ ਫਰਕ ਨਹੀਂ ਪੈਣ ਵਾਲਾ। ਪਰ ਪੰਜਾਬ ਦੇ ਮੁੱਖ ਮੰਤਰੀ ਕਹਿ ਰਹੇ ਨੇ ਕਿ ਕੇਂਦਰ ਸਰਕਾਰ ਹੁਣ ਪਾਕਿਸਤਾਨ ਦੇ ਨਾਲ ਆਪਣਾ ਸਿੰਧ ਜਲ ਸਮਝੌਤਾ ਰੱਦ ਕਰ ਰਹੀ ਹੈ, ਸੋ ਇਸ ਕਰਕੇ ਪਾਣੀ ਉਧਰੋਂ ਬੰਦ ਕਰੋ, ਇਹ ਪਾਣੀ ਸਾਨੂੰ ਦਿਓ ਤੇ ਜਿੰਨਾ ਤੁਹਾਨੂੰ ਲੋੜ ਆ, ਜਿੰਨਾ ਚਾਹੋਗੇ ਓਨਾ ਪਾਣੀ ਦੇ ਦੇਵਾਂਗੇ। ਔਰ ਉਹਨਾਂ ਇਹ ਵੀ ਕਿਹਾ ਕਿ ਦੋ ਨਦੀਆਂ ਜੇਹਲਮ ਤੇ ਚਨਾਬ, ਦੋਨੋਂ ਨਦੀਆਂ ਦਾ ਪਾਣੀ ਪੰਜਾਬ ਤੋਂ ਬਿਨਾਂ ਹੋਰ ਜਾਏਗਾ ਕਿੱਥੋਂ ਦੀ? ਜੇਕਰ ਇਹਨਾਂ ਦੋਨਾਂ ਨਦੀਆਂ ਦਾ ਪਾਣੀ ਹਰਿਆਣਾ ਨੂੰ ਦੇਣਾ, ਹਰਿਆਣਾ ਜਾਏਗਾ ਤਾਂ ਪੰਜਾਬ ਹੋ ਕੇ ਨਿਕਲਣਾ ਪਏਗਾ, ਪੰਜਾਬ ਤੋਂ ਬਿਨਾਂ ਹੋਰ ਕੋਈ ਰਸਤਾ ਨਹੀਂ ਹੈ। ਸੋ ਇਸ ਕਰਕੇ ਪੰਜਾਬ ਦੇ ਮੁੱਖ ਮੰਤਰੀ ਨੇ ਦੋ ਟੋਕ ਗੱਲ ਕਹਿ ਦਿੱਤੀ ਕਿ ਸਾਡੇ ਕੋਲ ਕੋਈ ਪਾਣੀ ਨਹੀਂ ਹੈ, ਪਾਣੀ ਨਹੀਂ ਮਿਲੇਗਾ। ਹੁਣ ਹਰਿਆਣਾ ਕੋਲ ਬਦਲ ਇੱਕ ਹੈ ਕਿ 21 ਮਈ ਤੱਕ ਉਡੀਕ ਕੀਤੀ ਜਾ ਸਕਦੀ ਹੈ। 21 ਮਈ ਨੂੰ ਅਗਲਾ ਕੋਟਾ ਸ਼ੁਰੂ ਹੋ ਜਾਵੇਗਾ ਤੇ ਹਰਿਆਣਾ ਦਾ ਪਾਣੀ ਨਿਰੰਤਰ ਚੱਲੇਗਾ। ਸੋ ਦਰਸ਼ਕੋ, ਅੱਜ ਦੇ ਪ੍ਰੋਗਰਾਮ 'ਚ ਇੰਨਾ ਹੀ। ਮੈਨੂੰ ਦਿਓ ਇਜਾਜ਼ਤ, ਧੰਨਵਾਦ।
This program is sponsored by the Singla Office, Bakersfield for all your immigration family law needs. Call or scan QR code to contact us. Rodis Inc. Million Miles with Smile or scan QR code to contact us. Flying Bird Truck Repair, trust we build in truck repair or scan QR code to contact us. The Masala Twist, Oxnard Fine Authentic Indian Cuisine or scan QR code to contact us. Pizza Twist, Taste with Twist, order today, call or visit website or scan QR code to contact us. New India Market or scan QR code to contact us. Taba Indian Cuisine, Tracy, Fine Authentic Indian Cuisine in Tracy or scan QR code to contact us. Bila Market, scan QR code to contact us. Simi Valley Family Dental Office or scan QR code to contact us. Samra produce largest variety of Indian vegetables and fruits in the USA. Scan this QR code to contact us. Mountain Mike Pizza, scan this QR code to contact us.
Appa Kadahi made and served with love. Scan this QR code to contact us. Krishan Kumar Covered California Certified Agency Manager who can help you, your family and your small business with health insurance. Call at 1-877-830-3270 or scan QR code to call or text.